ਜ਼ਿਲ੍ਹਾ ਪਟਿਆਲਾ ਦੇ ਪਿੰਡ ਨਾਗਰੀ 'ਚ ਖੁੱਲਿਆ ਵਿਜ਼ਡਮ ਸਕੂਲ, ਉਜਵਲ ਭਵਿੱਖ ਦਾ ਹੋਇਆ ਆਗਮਨ। ਪਿਛਲੇ ਤੀਹ ਸਾਲਾਂ ਤੋਂ ਵਿੱਦਿਆ ਦੇ ਖੇਤਰ ਵਿੱਚ ਸਫਲਤਾਪੂਰਵਕ ਸੇਵਾਵਾਂ ਨਿਭਾ ਰਹੇ ਪ੍ਰਿੰਸੀਪਲ ਮੋਹਨ ਲਾਲ ਸ਼ਰਮਾ ਇੱਕ ਹੋਰ ਨਵੇਂ ਅਧਿਆਇ ਸ਼ੁਰੂ ਕਰਨ ਜਾ ਰਹੇ ਹਨ। ਉਹਨਾਂ ਦਾ ਉਦੇਸ਼ ਪੇਂਡੂ ਖੇਤਰ ਵਿੱਚ ਸਿੱਖਿਆ ਨੂੰ ਪ੍ਰਫੁੱਲਤ ਕਰਨਾ ਰਿਹਾ ਹੈ। ਇਸੇ ਕੜੀ ਤਹਿਤ ਸਮਾਣਾ ਪਾਤੜਾਂ ਰੋਡ ਦੇ ਨਜ਼ਦੀਕੀ ਪਿੰਡ ਨਾਗਰੀ ਵਿੱਚ ਵਿਜ਼ਡਮ ਸਕੂਲ ਸ਼ੁਰੂ ਹੋਣ ਜਾ ਰਿਹਾ ਹੈ, ਜਿਸ ਸੰਬੰਧੀ ਪ੍ਰਿੰਸੀਪਲ ਪ੍ਰਿੰਸੀਪਲ ਮੋਹਨ ਲਾਲ ਨੇ ਸਕੂਲ ਸੰਬੰਧੀ ਵਿਸ਼ੇਸ਼ ਜਾਣਕਾਰੀ ਦਿੱਤੀ ਹੈ।
ਦੇਖੋ ਜੀ ਸਤਪਾਲ ਜੀ, ਸਭ ਤੋਂ ਪਹਿਲਾਂ ਤੁਹਾਨੂੰ ਨਮਸਕਾਰ, ਜੀ ਆਇਆਂ ਨੂੰ, ਕਿਉਂਕਿ ਮੀਡੀਆ 'ਚ ਤੁਸੀਂ ਬਹੁਤ ਪੁਰਾਣੀ ਇੱਕ ਨੁਮਾਇੰਦਗੀ ਕਰਦੇ ਹੋ, ਤੁਹਾਡੀ ਬੜੀ ਰਿਸਪੈਕਟ ਹੈ। ਤੁਸੀਂ ਅੱਜ ਨਾਗਰੀ ਪੀਐਮਐਲ ਵਿਜ਼ਡਮ ਸਕੂਲ 'ਚ ਵਿਜ਼ਿਟ ਕਰ ਰਹੇ ਹੋ, ਆਏ ਹੋ, ਤਾਂ ਜੀ ਆਇਆਂ ਨੂੰ। ਗੱਲ ਸੁਪਨੇ ਦੀ ਹੈ ਜੀ, ਵੈਸੇ ਤਾਂ ਮੈਂ ਬਹੁਤ ਪੁਰਾਣਾ ਟਕਸਾਲੀ ਮਾਸਟਰ ਹਾਂ। ਉੱਨੀ ਸੌ ਬਾਨਵੇਂ ਤਿਰਾਨਵੇਂ 'ਚ ਮੇਰੀ ਜਿਹੜਾ ਜਜ਼ਬਾ ਹੈ ਜਾਂ ਮੇਰੀ ਜਿਹੜੀ ਸੋਚ ਹੈ ਵੀ ਜਿਹੜੀ ਛੋਟੀ ਮੰਡੀ ਹੈ, ਛੋਟੇ ਸਬ ਡਿਵੀਜ਼ਨ ਹੈ, ਪੇਂਡੂ ਬੱਚੇ ਹੈ ਔਰ ਰੂਰਲ ਏਰੀਆ ਹੈ, ਬਾਰਡਰ ਦਾ ਏਰੀਆ ਹੈ, ਜੋ ਪਰਮਾਤਮਾ ਨੇ ਮੇਰੀ ਸੇਵਾ ਲਾਈ ਹੈ ਵੀ ਮੈਂ ਕੋਸ਼ਿਸ਼, ਮੇਰੀ ਐਫਰਟਸ ਹੈ ਕਿ ਵੀ ਇਹੋ ਜਿਹਾ ਐਗਜ਼ੈਂਪਲਰੀ ਚਮਤਕਾਰ ਹੋਵੇ ਕਿ ਲੋਕਾਂ ਨੂੰ ਪਟਿਆਲੇ, ਚੰਡੀਗੜ੍ਹ, ਕ- ਅ, ਡਲਹੌਜੀ, ਦੇਹਰਾਦੂਨ, ਇੱਧਰ ਉੱਧਰ ਨਾ ਜਾ ਕੇ, ਜਿਵੇਂ ਕਿ ਮੇਰਾ ਲੱਖਾਂ ਹੀ ਬੱਚਾ ਐਲਮਨਾਈ, ਓਲਡ ਸਟੂਡੈਂਟ ਹੈ ਸਰ ਜੀ, ਔਰ ਉਹ ਬੱਚੇ ਮੇਰੇ ਲਾਈਵ ਐਗਜ਼ਾਮਪਲ ਨੇ। ਅੱਗੇ ਬੱਚਿਆਂ ਦੇ ਬੱਚੇ ਆ ਰਹੇ ਨੇ, ਕਿਉਂਕਿ ਜੋ ਵੀ ਸੇਵਾ ਮੈਂ ਇਹ ਸੰਸਥਾਵਾਂ 'ਚ ਲਾਈ ਹੈ, ਉਹ ਸੰਸਥਾਵਾਂ 'ਚ ਸਾਰੇ ਬੱਚਿਆਂ ਨੇ ਪੜ੍ਹ ਕੇ ਉਹ ਚਾਨਣ ਮੁਨਾਰੇ ਬਣੇ ਫਿਰਦੇ ਨੇ ਤੇ ਉਹ ਬੱਚੇ ਵੀ ਸਾਡੇ ਪੇਰੈਂਟਸ ਵਾਸਤੇ, ਇਲਾਕਾ ਵਾਸਤੇ, ਮੇਰੇ ਵਾਸਤੇ ਪ੍ਰਾਊਡ ਨੇ। ਹੁਣ ਗੱਲ ਹੈ ਕਿ ਵੀ ਨਿਆ ਇੰਸਟੀਟਿਊਸ਼ਨ ਸਟਾਰਟ ਕਰਨ ਦੀ ਨੀਡ ਕਿਉਂ ਹੋਈ? ਦੇਖੋ, ਮੈਂ ਇਸ ਕਰਕੇ ਕਹਿ ਰਿਹਾ, ਪਹਿਲਾਂ ਜਦੋਂ ਮੈਂ ਆਪਣਾ ਲਾਈਫ ਕੈਰੀਅਰ ਸਟਾਰਟ ਕਰਨ ਤੀਹ ਸਾਲ ਪਹਿਲਾਂ, ਜਿਸ ਤਰ੍ਹਾਂ ਲਿਖਿਆ ਵੀ thirty years trust, thirty years of trust, ਤੀਹ ਸਾਲਾਂ ਦਾ ਵਿਸ਼ਵਾਸ। ਪਹਿਲਾਂ ਅਸੀਂ ਪੰਜਾਬ ਬੋਰਡ ਤੋਂ ਕਕਰਾਲੇ ਬੱਚੇ ਪੜ੍ਹਾਉਂਦੇ ਸੀ, ਤਾਂ ਵੀ ਸਾਰੇ ਪੰਜਾਬ 'ਚ ਚਾਲੀ ਚਾਲੀ ਸਕਾਲਰਸ਼ਿਪ ਆਈਆਂ ਨੇ, ਮੈਰਿਟ ਆਈਆਂ ਨੇ ਔਰ ਉਹ ਬੱਚੇ ਵੀ ਕਿਤੇ ਦੇ ਕਿਤੇ ਪਹੁੰਚ ਗਏ। ਉਸ ਤੋਂ ਬਾਅਦ ਸੀਬੀਐਸਈ ਸਕੂਲ ਸਮਾਣੇ, ਪਾਤੜਾਂ ਤੇ ਈਵਨ ਕਿ ਬਾਦਸ਼ਾਹਪੁਰ ਔਰ ਨੇੜੇ ਤੇੜੇ, ਉਸ ਤੋਂ ਬਾਅਦ ਲੁਧਿਆਣੇ ਵੀ ਮੈਂ ਜਿਹੜਾ ਚਾਰ ਪੰਜ ਸਾਲ ਲਾਏ ਨੇ, ਤਾਂ ਸੀਬੀਐਸਈ 'ਚ ਵੀ ਅਸੀਂ ਆਊਟਸਟੈਂਡਿੰਗ ਰਹੇ। ਹੁਣ ਆਉਣ ਵਾਲਾ ਜਿਹੜਾ ਇਹ ਲੇਟੈਸਟ ਸਿਨੈਰੀਓ ਹੈ, ਇਹ ਇੰਟਰਨੈਸ਼ਨਲ ਐਕਸਪੋਜ਼ਰ ਵਾਸਤੇ ਬੱਚਿਆਂ ਨੂੰ ਔਰ ਇਹ ਬੱਚਿਆਂ ਦੇ ਬ੍ਰਾਈਟ ਫਿਊਚਰ ਵਾਸਤੇ, ਬੱਚੇ ਕੰਪੀਟੀਟਿਵ ਐਜੂਕੇਸ਼ਨ ਵਾਸਤੇ, ਬੱਚੇ ਕਿਤੇ ਹੈਜੀਟੇਟ ਨਾ ਕਰਨ, ਉਹਨਾਂ ਨੂੰ ਗਰੂਮਿੰਗ ਕਰਨ ਵਾਸਤੇ ਇਹ ਜਿਹੜੀ ਅਸੀਂ ਕਾਰ ਸੇਵਾ ਪੂਰੀ ਕਰਤੀ ਸੰਸਥਾਵਾਂ ਦੀ, ਹੁਣ ਨਵੀਂ ਬਿਗਨਿੰਗ 'ਚ ਨਵੇਂ ਜਜ਼ਬੇ ਨਾਲ, ਨਵੀਂ ਐਕਸਾਈਟਮੈਂਟ ਨਾਲ ਔਰ ਲੇਟੈਸਟ ਫੈਕਲਟੀ ਔਰ ਸਾਊਥ ਇੰਡੀਅਨ ਟੀਚਰਸ ਨਾਲ ਸਾਡੀ ਵੈਲਫੇਅਰ ਸੁਸਾਇਟੀ ਜਿਸ ਮੈਨੇਜਮੈਂਟ ਦੇ ਹਰਜੀਤ ਬਿੱਟੂ ਜੀ ਨਾਲ ਆਪ ਕੋਆਪਰੇਸ਼ਨ ਲੈ ਕੇ, ਟੀਮ ਬਣਾ ਕੇ ਇਹ ਜਿਹੜਾ ਪ੍ਰਿੰਸੀਪਲ ਮੋਹਨ ਲਾਲ ਵਿਜ਼ਡਮ ਸਕੂਲ ਆਈਸੀਐਸਈ ਕਰਿਕੂਲਮ, ਆਈਸੀਐਸਈ ਬੋਰਡ ਤੋਂ ਐਫੀਲੀਏਟ ਹੋਏਗਾ ਔਰ ਜਾ ਕੇ ਬੱਚਿਆਂ ਨੂੰ, ਪੇਰੈਂਟਸ ਨੂੰ ਇੱਕ ਹੋਰ ਨਵੇਂ ਤਰੀਕੇ ਕੀ ਇੰਟਰਨੈਸ਼ਨਲ ਲੈਵਲ ਦੀ ਐਜੂਕੇਸ਼ਨ, ਕੈਂਬਰਿਜ ਕਰਿਕੂਲਮ ਦੀ ਗੱਲ। ਔਰ ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਸਕਿੱਲਸ ਪੁਆਇੰਟ ਆਫ View ਨਾਲ ਕਿ ਜਿਹੜਾ ਬ੍ਰਿਟਿਸ਼ ਕਾਉਂਸਲ ਇੰਟਰਨੈਸ਼ਨਲ ਅਵਾਰਡ ਵੀ ਮਿਲਿਆ, ਉਸ 'ਚ ਰੀਡਿੰਗ ਹੈ, ਰਾਈਟਿੰਗ ਹੈ, ਲਿਸਨਿੰਗ ਹੈ, ਸਪੀਕਿੰਗ ਹੈ। ਈਵਨ ਕਿ ਆਈਲੈਟ ਸੈਂਟਰਾਂ ਦੀ ਲੋੜ ਨਹੀਂ ਪੈਣੀ, ਕਿਉਂਕਿ ਬੱਚਿਆਂ ਨੂੰ ਅਸੀਂ ਇਤਨਾ ਐਕਸਪਰਟ ਕਰ ਦਾਂਗੇ ਕਿ ਉੱਥੇ ਬੱਚੇ ਨੂੰ ਐਕਸਟਰਾ ਟਿਊਸ਼ਨਾਂ ਦੀ ਲੋੜ ਨਹੀਂ, ਆਈਲੈਟ ਸੈਂਟਰਾਂ ਦੀ ਬਹੁਤ ਜ਼ਿਆਦਾ ਕੋਚਿੰਗ 'ਚ ਪੈਸੇ ਦੇਣ ਦੀ ਲੋੜ ਨਹੀਂ। ਸਾਡੀ ਜਿਹੜੀ ਫਾਊਂਡੇਸ਼ਨ ਇੰਨੀ ਸਟਰੋਂਗ ਤਿਆਰ ਕਰਨੀ ਹੈ। ਤਾਂ ਮੇਰਾ ਇਰਾਦਾ ਇਹ ਕੋਈ ਕਮਰਸ਼ੀਅਲ ਨਹੀਂ, ਇਹ ਕੋਈ ਦੁਕਾਨ ਨਹੀਂ, ਇਹ ਇੱਕ ਇਲਾਕੇ ਦਾ ਬੈਸਟ ਇੰਸਟੀਟਿਊਸ਼ਨ ਹੋਏਗਾ। ਖੋਲ੍ਹਣ ਦਾ ਮਤਲਬ ਹੈ ਇੱਕ ਨਵੀਂ ਓਪਰਚੁਨਿਟੀ ਹੈ, ਨਵਾਂ ਚਾਂਸ ਹੈ ਔਰ ਬੱਚਿਆਂ ਦਾ ਬ੍ਰਾਈਟ ਫਿਊਚਰ ਹੈ। ਆਈਸੀਐਸਈ ਦਾ ਮਤਲਬ ਹੈ ਕਿ ਵੀ ਇਹ ਪਹਿਲਾ ਤੀਹ ਤੀਹ ਕਿਲੋਮੀਟਰ ਚ ਐਗਜ਼ੈਂਪਲਰੀ ਸਕੂਲ ਔਰ ਨੀਡ ਔਰ ਜ਼ਰੂਰਤ ਔਰ ਕੋਈ ਡਿਫਿਕਲਟ ਨਹੀਂ ਸਿਲੇਬਸ। ਨਿਊ ਐਜੂਕੇਸ਼ਨ ਪਾਲਿਸੀ ਤੋਂ ਬਾਅਦ ਤੇ ਸਾਰੇ ਸਿਲੇਬਸ ਬੈਲੈਂਸ ਹੋ ਗਏ ਨੇ। ਇਸ 'ਚ ਪਲੱਸ ਪੁਆਇੰਟ ਇਹ ਹੈ ਕਿ English compulsory, English literature, grammar ਔਰ ਇੰਟਰਨੈਸ਼ਨਲ ਲੈਵਲ ਤੇ ਬੱਚਿਆਂ ਨੂੰ ਉਹ ਜਿਹੜਾ ਸਿਲੇਬਸ ਕਰਿਕੂਲਮ ਹੈ, ਚਾਹੇ ਕੰਪੀਟੀਟਿਵ ਪੁਆਇੰਟ ਆਫ View ਨਾਲ ਹੈ, ਚਾਹੇ ਇੰਗਲਿਸ਼ ਪੁਆਇੰਟ ਆਫ View ਨਾਲ ਹੈ, ਇਹ ਉਹਨਾਂ ਤੋਂ ਬਿਹਤਰ ਹੈ। ਉਸੇ ਪੁਆਇੰਟ ਆਫ View ਨਾਲ ਅਸੀਂ ਇਹ ਜਿਹੜਾ ਨਿਊ ਇਨੋਵੇਟਿਵ ਯੂਨੀਕ ਐਗਜ਼ੈਂਪਲਰੀ, ਨਵੇਂ ਰੰਗ, ਨਵਾਂ ਆਗਾਜ਼, ਨਵੀਂ ਸ਼ੁਰੂਆਤ, ਇਹ ਆਪਣੇ ਆਪ 'ਚ ਜਿੱਥੇ ਸਕੂਲ ਹੋਰ ਸੇਵਾ ਕਰ ਰਹੇ ਨੇ, ਉਸੇ ਵਿਜ਼ਡਮ ਸਕੂਲ ਵੀ ਆਪਣੇ ਇਲਾਕੇ ਦੀ ਸ਼ਾਨ, ਬੱਚਿਆਂ ਦੇ ਉਜਵਲ ਭਵਿੱਖ ਲਈ ਇੱਕ ਚਾਨਣ ਮੁਨਾਰੇ ਦੇ ਰੂਪ 'ਚ ਕੰਮ ਕਰੇਗਾ। ਤਾਂ ਮੇਰੀ ਤਾਂ ਤੁਹਾਡੇ ਰਾਹੀਂ ਇਹ ਰਿਕੁਐਸਟ ਔਰ ਪੇਰੈਂਟਸ ਨੂੰ ਇੱਕ ਇਨਫੋਰਮੇਸ਼ਨ, ਅਵੇਅਰਨੈਸ ਹੈ, ਕਿਉਂਕਿ ਮਾਰਕੀਟਿੰਗ ਦਾ ਜ਼ਮਾਨਾ ਹੈ ਕਿ ਵਿਜ਼ਡਮ ਸਕੂਲ ਜਿਹੜਾ ਤੁਹਾਡੇ ਬੱਚਿਆਂ ਲਈ ਤੁਸੀਂ ਬਾ ਓਪਰਚੁਨਿਟੀ ਹੋਵੇਗਾ।
ਕਿਹੜੀ ਕਲਾਸ ਤੋਂ ਕਿਹੜੀ ਕਲਾਸ ਤੱਕ ਤੇ ਕਿਹੜੀ ਖਾਸ ਜਿਹੜੀ ਸਹੂਲਤ ਇਸ ਸਕੂਲ ਦੇ ਵਿੱਚ ਹੈਗੀ ਹੈ, ਸਭ ਤੋਂ ਵੱਧ ਜਿਹੜੀ ਹੈਗੀ ਹੈ ਵਧੀਆ?
ਇਹ ਨਾ ਜੀ, ਦੇਖੋ ਜੀ, ਨਰਸਰੀ ਤੋਂ ਨਾਈਨਥ ਹੈ। ਇਸ ਤੋਂ ਬਾਅਦ ਇਹ ਸਕੂਲ ਆਈਸੀਐਸਈ ਤੋਂ ਐਫੀਲੀਏਸ਼ਨ ਲੈਣ ਤੋਂ ਬਾਅਦ ਪਲੱਸ ਟੂ ਦਾ ਇਹ ਸਕੂਲ ਹੋਵੇਗਾ। ਨਰਸਰੀ ਤੋਂ plus two at the time ਇਸ ਸੈਸ਼ਨ ਨਰਸਰੀ ਤੋਂ ਨਾਈਨਥ ਤੱਕ ਐਡਮਿਸ਼ਨ ਹੈ। ਇਹਦੀ ਸਾਰੀ government of India the N C R T top publication books ਹੈ। ਸਾਊਥ ਇੰਡੀਅਨ ਤੇ ਸਾਰੇ ਪਟਿਆਲਾ, ਚੰਡੀਗੜ੍ਹ ਤੋਂ ਟੀਚਰਸ ਹੋਣਗੇ ਔਰ ਫੀਸ ਸਟਰਕਚਰ ਵੀ ਬਿਲਕੁਲ ਨਾਰਮਲ ਹੈ, ਕੋਈ ਜ਼ਿਆਦਾ ਫੀਸ ਨਹੀਂ। ਤੁਸੀਂ ਅੰਦਾਜ਼ਾ ਲਾਓ, ਆਈਸੀਐਸਈ ਸਕੂਲ ਐਡਮਿਸ਼ਨ ਲੈ ਲਓ, ਵਾਈਪੀਐਸ, ਬ੍ਰਿਟਿਸ਼ ਕੋਐਡ ਔਰ ਪੀਪੀਐਸ, ਦਾਖਲਾ ਲੱਖ ਰੁਪਏ ਹੈ ਜੀ। ਔਰ ਤੁਸੀਂ ਇਮੇਜਿਨ ਕਰੋਗੇ ਕਿ ਮੈਂ ਵੀਹ ਪੱਚੀ ਹਜ਼ਾਰ ਫ੍ਰੀ ਬੱਚਾ ਪੜ੍ਹਾਤਾ ਔਰ ਇਸੇ ਕਰਕੇ ਵੀ ਆਪਣੇ ਇਲਾਕੇ ਦਾ ਹਰ ਪੇਰੈਂਟਸ ਪੈਸੇ ਦੇ, ਛੇ ਹਜ਼ਾਰ ਰੁਪਏ ਦਾਖਲਾ ਸਰ ਜੀ, ਦੋ ਹਜ਼ਾਰ ਰੁਪਏ ਮਹੀਨਾ ਫੀਸ ਹੈ, ਟਰਾਂਸਪੋਰਟ ਜਿੱਥੇ ਵੀ ਪੇਰੈਂਟਸ ਆਉਣਗੇ। ਤਾਂ ਕਹਿਣ ਦਾ ਮੇਰਾ ਮਤਲਬ ਹੈ ਸਾਡਾ, ਤੁਸੀਂ ਇਹ ਦੇਖੋ, ਏਅਰ ਕੰਡੀਸ਼ਨਰ ਬਿਲਡਿੰਗ ਹੋਵੇਗੀ ਸਰ ਸਾਰੀ ਕੀ ਸਾਰੀ। ਤੁਸੀਂ ਇਹ ਪਕੜੋ, ਏਸੀ ਬਿਲਡਿੰਗ ਹੈ, ਈ ਸਮਾਰਟ ਬੋਰਡ ਲੱਗੇ ਹੋਣਗੇ, ਡਿਜੀਟਲ ਐਜੂਕੇਸ਼ਨ ਹੋਣੀ ਹੈ, ਮੈਨੂਅਲ ਵੀ ਹੋਣੀ ਹੈ। ਮਤਲਬ ਹਰ ਤਰ੍ਹਾਂ ਦੀ ਉਹ ਫੈਸਿਲਿਟੀ ਅਸੀਂ ਅਵੇਲ ਕਰਾ ਰਹੇ ਹਾਂ ਜਿਸ ਪੇਰੈਂਟਸ ਵੀ ਖੁਸ਼, ਬੱਚੇ ਵੀ ਖੁਸ਼, ਉਹਨਾਂ ਦਾ ਬ੍ਰਾਈਟ ਫਿਊਚਰ ਵਾਸਤੇ ਜਿਹੜੀ ਹਾਰਡ ਵਰਕਿੰਗ ਫੈਕਲਟੀ ਹੈ, ਉਹ ਤੁਸੀਂ ਮਹਿਸੂਸ ਕਰੋਗੇ ਕਿ ਵੀ ਹਾਂ ਸਰ ਜੀ, ਇਹ ਐਗਜ਼ੈਂਪਲਰੀ ਹੋ ਗਿਆ। ਔਰ ਉਸੇ ਪੁਆਇੰਟ ਆਫ ਵਿਊ ਨਾਲ ਅਸੀਂ ਹਾਰਡ ਵਰਕ ਵੀ ਕਰਾਂਗੇ ਔਰ ਪਹਿਲਾਂ ਵੀ ਅਸੀਂ ਹਾਰਡ ਵਰਕ ਕਰਦੇ ਰਹੇ ਹਾਂ। ਇਹ ਥੋੜ੍ਹਾ ਜਿਹਾ ਜਿਹੜੀ ਸ਼ੁਰੂਆਤ ਹੈ, ਇਹ ਮਾਰਕੀਟਿੰਗ ਪੁਆਇੰਟ ਆਫ ਵਿਊ ਨਾਲ ਥੋੜ੍ਹਾ ਕੰਪੀਟੀਸ਼ਨਸ ਹੋਣ ਕਰਕੇ ਪੇਰੈਂਟਸ ਵੇਟ ਨਾ ਕਰਨ, ਨਹੀਂ ਤਾਂ ਤੁਹਾਨੂੰ ਪਛਤਾਣਾ ਪੈਣਾ ਕਿ ਉਹ ਇੱਕ ਸਾਲ ਲੇਟ ਹੋ ਗਏ। ਤੇ ਇਸ ਕਰਕੇ I C S E opportunity, I C S E curriculum ਔਰ ਲੇਟੈਸਟ ਸਾਰਾ ਲਿਟਰੇਚਰ, ਬੁੱਕਸ, ਸਿਲੇਬਸ, ਤੇ ਸਕੂਲ 'ਚ ਆ ਕੇ ਆਪਣੇ ਬੱਚਿਆਂ ਦਾ ਭਵਿੱਖ ਉਜਵਲ ਬਣਾਓ।
ਕੀ ਕੀ ਲੱਗਦਾ ਸਕੂਲ ਪੇਰੈਂਟਸ ਦੀਆਂ ਉਮੀਦਾਂ ਦੇ ਖਰਾ ਉਤਰੇਗਾ? ਤੇ ਇਹਦਾ ਐਡਰੈਸ ਵੀ ਦੱਸ ਦਿਓ ਪ੍ਰੋਪਰ, ਜਿਹੜਾ ਕਿੱਥੋਂ ਪੈਂਦਾ, ਕਿੰਨੀ ਕੁ ਦੂਰ।
ਮੈਂ ਪਹਿਲੀ ਤਾਂ ਗੱਲ ਇਹ ਹੈ ਕਿ ਵੀ ਤੀਹ ਸਾਲ ਤੋਂ ਲੋਕਾਂ ਨੇ ਮੈਨੂੰ ਚੈੱਕ ਕਰ ਲਿਆ। ਤੀਹ ਸਾਲ 'ਚ ਮੇਰੇ ਲੱਖਾਂ ਬੱਚੇ ਜਿਹੜੇ ਪੜ੍ਹ ਕੇ ਡਾਕਟਰ, ਇੰਜੀਨੀਅਰ ਔਰ ਐਜੂਕੇਸ਼ਨਿਸਟ, ਪ੍ਰੋਫੈਸਰਸ, ਲੈਕਚਰਰਸ, ਦੁਕਾਨਦਾਰ, ਬਿਜ਼ਨਸਮੈਨ, ਐਨ ਆਰ ਆਈ ਬਣ ਗਏ ਨੇ। ਇਸ ਤੋਂ ਪ੍ਰਤੱਖ ਨੂੰ ਪ੍ਰਮਾਣ ਮੈਂ ਕੀ ਦੇ ਸਕਦਾ? ਤੇ ਇਸ ਕਰਕੇ ਮੈਂ ਤਾਂ ਮੇਰਾ ਜਿਹੜਾ ਵਿਸ਼ਵਾਸ ਬਣਿਆ, ਉਸ ਵਿਸ਼ਵਾਸ ਨੂੰ ਟ੍ਰਿਪਲ ਕਰਕੇ ਮੋੜਨਾ ਹੈ ਕਿ ਵੀ ਆਉਣ ਵਾਲਾ ਜਿਹੜਾ ਇਹ ਨਾਗਰੀ ਸਕੂਲ ਪਾਤੜਾਂ ਰੋਡ ਤੇ ਨੀਅਰ ਬਾਏ ਕਕਰਾਲਾ ਭਾਈਕਾ ਤੇ ਘੱਗਾ ਦੇ ਨੇੜੇ ਸਕੂਲ ਹੈਗਾ ਐਸਟੈਬਲਿਸ਼, ਮੇਨ ਰੋਡ ਤੋਂ ਅੰਦਰ ਸੌ ਡੇਢ ਸੌ ਮੀਟਰ ਅੰਦਰ ਹੈ। ਔਰ ਇਸ ਕਰਕੇ ਅਸੀਂ ਕਿਉਂਕਿ safety security point of View ਨਾਲ ਕੱਲ੍ਹ ਨੂੰ ਇਹ ਸਿਕਸ ਲੇਨ ਰੋਡ ਬਣਨੀ ਹੈ, ਇਸ ਕਰਕੇ ਜ਼ਿਆਦਾ ਨੀਅਰ ਬਾਏ ਕੱਲ੍ਹ ਨੂੰ ਐਨ ਓ ਸੀ ਨਹੀਂ ਮਿਲਦਾ ਸਰਕਾਰ ਤੋਂ। ਤੇ ਜਿਹੜਾ ਸਕੂਲ ਦੀ ਬਿਲਡਿੰਗ ਹੈ, ਉਹ ਟਾਊਨ ਪਲੈਨਰ ਪਟਿਆਲਾ ਤੇ ਪੰਜਾਬ ਤੋਂ ਪਰਮਿਟਡ ਹੈ, ਸੀ ਐਲ ਯੂ ਹੋ ਗਿਆ, ਪੀ ਡਬਲਿਊ ਦੀ ਪਰਮਿਸ਼ਨ ਹੈ ਔਰ no objection certificate pollution board ਤੋਂ ਹੈ ਔਰ ਹੁਣ ਐਨ ਓ ਸੀ ਅਸੀਂ ਅਪਲਾਈ ਕਰ ਚੁੱਕੇ ਹਾਂ। ਕੇਵਲ I C S E board education department ਤੋਂ ਪਰਮਿਸ਼ਨ ਹੋ ਚੁੱਕੀ ਹੈ, ਆਈ ਸੀ ਐਸ ਈ ਬੋਰਡ ਤੋਂ ਕਰਿਕੂਲਮ ਲੈ ਕੇ ਇਹ ਸਕੂਲ ਐਫੀਲੀਏਟਡ ਹੋਏਗਾ।
ਹੈਲਪਲਾਈਨ ਨੰਬਰ ਤੁਹਾਡਾ ਕੋਈ ਇਸ ਤਰ੍ਹਾਂ ਜੋ ਕਿ ਕਿਸੇ ਬੱਚੇ ਨੇ ਜਾਂ ਪੇਰੈਂਟਸ ਨੇ ਕੰਟੈਕਟ ਕਰਨਾ ਤੁਹਾਡੇ ਨਾਲ ਹੋਵੇ, ਕੋਈ ਹੈਲਪਲਾਈਨ ਨੰਬਰ ਜਿਹੜਾ?
ਹੈਲਪ ਹੈਲਪਲਾਈਨ ਨੰਬਰ, ਪਹਿਲੀ ਤਾਂ ਗੱਲ ਕਿ ਵੀ ਹਰ ਜਗ੍ਹਾ ਸਾਡੇ ਡੋਰ ਟੂ ਡੋਰ ਪੰਫਲੇਟਸ ਨੇ, ਪ੍ਰੋਸਪੈਕਟਸ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਪਹਿਲਾ ਸਕੂਲ ਹੈ ਕਿ ਵੀ ਤੁਸੀਂ ਇਮੇਜਿਨ ਨਹੀਂ ਕਰ ਸਕਦੇ ਸਰ, ਕੰਪਲੀਟ ਇਨਫੋਰਮੇਸ਼ਨ ਪ੍ਰੋਸਪੈਕਟਸ ਕਿ ਜਦੋਂ ਤੁਸੀਂ ਕੈਂਪਸ ਵਿਜ਼ਿਟ ਕਰੋਗੇ ਤਾਂ ਇੱਕ ਗਲੋਬਲ ਵਿਜ਼ਨ ਦੀ ਇਨਫੋਰਮੇਸ਼ਨ, ਸਾਡਾ ਮਿਸ਼ਨ ਕੀ ਹੈ, ਸਾਡਾ ਮੋਟੋ ਕੀ ਹੈ, ਸਾਡਾ ਆਬਜੈਕਟਿਵ ਕੀ ਹੈ, ਸਾਡਾ ਜਿਹੜਾ ਹੈ ਕਿ ਵੀ ਕਮਿਟਮੈਂਟ ਕੀ ਹੈ, ਉਸ ਚਾਹੇ ਪ੍ਰਿੰਸੀਪਲ ਮੋਹਨ ਲਾਲ ਸ਼ਰਮਾ ਹੈ, ਚਾਹੇ ਹਰਜੀਤ ਬਿੱਟੂ ਜੀ ਨੇ, ਚਾਹੇ ਅਮੀਤਾ ਵਾਲੀਆ ਜੀ ਨੇ, ਚਾਹੇ ਮੈਡਮ ਸਿਲਕੀ ਯਾਦਵ ਹੈ, ਚਾਹੇ ਸਾਡੀ ਫੈਕਲਟੀ ਹੈ, ਚਾਹੇ ਰਾਮ ਬਹਾਦਰ ਹੈ, ਚਾਹੇ ਸਾਡੇ ਵੈਲਵਿਸ਼ਰ ਨੇ, ਸਾਰੇ ਆਈ ਸੀ ਐਸ ਈ ਦੀ ਹਰ ਚੀਜ਼। ਇਹ ਬਿਲਡਿੰਗ ਜਿਹੜੀ ਹੈ ਥ੍ਰੀ ਫਲੋਰ ਬਣਨੀ ਹੈ, ਗਰਾਊਂਡ ਫਲੋਰ ਬਣ ਕੇ ਤਿਆਰ ਹੋ ਗਿਆ। ਤਾਂ ਹਰ ਤਰ੍ਹਾਂ ਦੀ ਫੈਸਿਲਿਟੀ ਔਰ ਕੰਟੈਕਟ ਨੰਬਰ ਜੇ ਤੁਸੀਂ ਦੇਖੋਗੇ, ਵੈਬਸਾਈਟ ਖੋਲ੍ਹ ਕੇ ਦੇਖ ਲੈਣ ਕਿ ਵਿਜ਼ਡਮ ਸਕੂਲ, YouTube ਤੇ ਦੇਖਣ ਵਿਜ਼ਡਮ ਸਕੂਲ, ਔਰ ਫਲੈਕਸਾਂ ਲੱਗੀਆਂ ਨੇ, ਪੰਫਲੇਟ ਵੰਡ ਰਹੇ ਨੇ। ਔਰ ਕਿਸੇ ਵੀ ਟਾਈਮ ਤੁਸੀਂ ਜੇ ਨੰਬਰ ਵੀ, ਇਹ ਨੰਬਰ ਜਿਹੜਾ ਹੈ ਅਸੀਂ ਸਾਡੇ ਪ੍ਰਿੰਸੀਪਲ ਤੇ ਵਾਈਸ ਪ੍ਰਿੰਸੀਪਲ ਦੇ ਦਿੱਤੇ ਨੇ, ਇਹ ਨੰਬਰਾਂ ਤੇ ਕੰਟੈਕਟ ਕਰਿਆ ਜਾ ਸਕਦਾ। ਅਦਰਵਾਈਜ਼ ਤਾਂ ਸਾਰਾ ਇਲਾਕਾ ਜਾਣਦਾ ਹੈ, ਚਾਹੇ ਦਿੜਬਾ ਤੋਂ ਲੈ ਕੇ ਸਾਰੇ ਪਿੰਡਾਂ 'ਚ ਵੀ ਨਾਗਰੀ ਮੇਨ ਰੋਡ ਤੇ ਕਕਰਾਲਾ ਭਾਈਕਾ ਦੇ ਤੇ ਘੱਗੇ ਦੇ ਲਾਗੇ ਹੀ ਹੈ, ਤੇ ਸਾਰੇ ਪਾਤੜਾਂ ਸਮਾਣਾ ਨੂੰ ਹੀ ਪਤਾ ਹੈ। ਤੇ ਕਈ ਵਾਰ ਪੇਰੈਂਟਸ ਕਹਿੰਦੇ ਜੀ ਦੂਰ ਹੈ ਜੀ, ਨੇੜੇ ਹੈ ਜੀ, ਹੋਰ ਹੈ। ਉਹ ਬਈ ਤੁਸੀਂ ਜਦੋਂ ਬੱਚਿਆਂ ਦਾ ਭਵਿੱਖ ਬਣ ਗਿਆ, ਕੀ ਦੋ ਕਿਲੋਮੀਟਰ ਅੱਗੇ ਕੀ ਤਿੰਨ, ਕਿਉਂਕਿ ਮੈਂ ਦੇਖਿਆ ਸਮਾਣੇ ਐਡਮਿਸ਼ਨ ਨਹੀਂ ਮਿਲਦਾ ਸੀ। ਪਹਿਲਾਂ ਕਹਿੰਦੇ ਸੀ ਵੀ ਹਾਂ ਇਹ ਬੜਾ ਡਿਫੀਕਲਟ ਹੈ, ਬਾਅਦ ਚ ਫਿਰ ਲਾਈਨਾਂ 'ਚ ਲੱਗਦੇ ਨੇ। ਕਿਉਂ ਇਹ ਦੇਖ ਲਓ, ਦੇਖ ਲਓ, ਦੇ ਉਹ ਦੇਖ ਲਓ ਨਹੀਂ, ਮੌਕਾ ਇਹ ਜਿਹੜੀ ਓਪਰਚੁਨਿਟੀ, ਮੌਕਾ, ਚਾਂਸ ਹੈ, ਇਹਨੂੰ ਅਵੇਲ ਕਰਕੇ ਆਪਣੇ ਬੱਚਿਆਂ ਦਾ ਜਿਹੜਾ ਫਿਊਚਰ ਹੈ, ਜਿਹੜਾ ਉਹਨਾਂ ਦਾ ਐਜੂਕੇਸ਼ਨ ਫੀਲਡ 'ਚ ਜਿਹੜਾ ਉਹਨਾਂ ਦਾ ਬ੍ਰਾਈਟ ਫਿਊਚਰ ਤੇ ਮੌਕਾ ਹੈ, ਉਹਨੂੰ ਡਿਲੇ ਨਾ ਕਰਨ ਤੇ ਪਹਿਲ ਦੇ ਆਧਾਰ ਤੇ ਆ ਕੇ ਆਪਣੇ ਬੱਚਿਆਂ ਦਾ ਰਜਿਸਟ੍ਰੇਸ਼ਨ ਕਰਾਓ।
ਜਿਵੇਂ ਬੱਚੇ ਕਹਿੰਦੇ ਦੂਰ ਪੈਂਦਾ, ਟਰਾਂਸਪੋਰਟ ਦਾ ਪ੍ਰਬੰਧ ਤੁਹਾਡਾ ਹੋਊਗਾ? ਬੱਚੇ ਨੂੰ ਲੈ ਕੇ ਜਾਓਗੇ, ਬੱਚੇ ਨੂੰ ਛੱਡ ਕੇ ਜਾਓਗੇ, ਘਰ ਤੱਕ ਸਾਰਾ ਪ੍ਰਬੰਧ ਹੋਊਗਾ?
ਤਾਂ ਦੂਰ ਤਾਂ ਸਰ ਜੀ ਵੈਸੇ ਜੇ ਦੇਖਿਆ ਜਾਵੇ, ਪੇਰੈਂਟਸ ਦੀ ਅਵੇਅਰਨੈਸ ਵਾਸਤੇ ਥੋੜ੍ਹਾ ਜਿਹਾ ਦੱਸਦਾ, ਮੈਂ ਪੰਦਰਾਂ ਸਾਲ ਕਕਰਾਲੇ ਪੜ੍ਹਾਈ ਪੜ੍ਹਾਉਂਦਾ ਰਿਹਾ। ਉਰੇ ਦੋ ਹਜ਼ਾਰ ਬੱਚਾ ਹੁੰਦਾ ਸੀ ਸਰ, ਇੱਕੀ ਸੌ ਤੇ ਡੇਢ ਸੌ ਪਿੰਡਾਂ ਤੋਂ ਬੱਚੇ ਆਉਂਦੇ ਸੀ। ਚਾਰ ਸੌ ਬੱਚਾ ਪਾਤੜਾਂ ਤੋਂ, ਤਿੰਨ ਸੌ ਬੱਚਾ ਘੱਗੇ ਤੋਂ, ਸਾਢੇ ਚਾਰ ਸੌ ਬੱਚਾ ਸਮਾਣੇ ਤੋਂ। ਜੇ ਸਾਡੇ ਪੱਲੇ ਰਿਜ਼ਲਟ ਹੋਵੇਗਾ, ਕੁਆਲਿਟੀ ਹੋਵੇਗੀ, ਬੱਚਿਆਂ ਦਾ ਫਿਊਚਰ ਹੋਵੇਗਾ, ਟਰਾਂਸਪੇਰੈਂਟ ਕੰਮ ਹੋਵੇਗਾ, ਬੈਸਟ ਫੈਕਲਟੀ ਹੋਵੇਗੀ, ਦੁਕਾਨਦਾਰੀ ਨਹੀਂ ਹੋਏਗੀ, ਤਾਂ ਲੋਕ ਤਾਂ ਸਰ ਜੀ ਦੂਰ ਨੇੜੇ ਕੀ, ਜਿਹੜੇ ਪਟਿਆਲੇ ਜਾਂਦੇ ਨੇ ਇਤਨਾ ਪੈਸਾ ਲੱਗਦਾ ਹੈ, ਤਾਂ ਦੂਰ ਨੇੜੇ ਤੋਂ ਫੀਲ ਹੀ ਨਹੀਂ ਹੋਣ ਦੇਣਾ। ਬਟ ਰਹੀ ਟਰਾਂਸਪੋਰਟ ਦੀ ਗੱਲ, ਏਸੀ ਬੱਸਾਂ ਦੇ ਰਹੇ ਹਾਂ, ਹਰ ਲੈਵਲ ਦੀ ਟਰਾਂਸਪੋਰਟੇਸ਼ਨ ਦਿੱਤੀ ਜਾਏਗੀ, ਹਰ ਤਰ੍ਹਾਂ ਦੇ ਡਰਾਈਵਰ, ਕੰਡਕਟਰ, ਸੇਫਟੀ। ਔਰ ਸੇਫਟੀ 'ਚ ਵੀ ਸਤਪਾਲ ਜੀ ਸਰ ਤੁਸੀਂ ਮਹਿਸੂਸ ਕਰੋਗੇ, safe van school scheme Supreme Court ਰਾਹਿਤ ਉਹ ਸਾਰੀ ਟਰਮ ਕੰਡੀਸ਼ਨ ਫੁੱਲਫਿਲ ਕਰਕੇ ਬੱਚਿਆਂ ਦੀ ਸੇਫਟੀ ਪਹਿਲਾਂ ਹੈ, ਇਸ ਕਰਕੇ ਏਸੀ ਟਰਾਂਸਪੋਰਟੇਸ਼ਨ ਅਸੀਂ ਪ੍ਰੋਵਾਈਡ ਕਰਾਂਗੇ।
ਜੀ। ਜੀ ਪੀ ਐਸ ਵਗੈਰਾ, ਜੀ ਪੀ ਐਸ ਸਿਸਟਮ ਵਗੈਰਾ?
ਯੈਸ, ਬਿਲਕੁਲ ਹੋਵੇਗਾ ਜੀ, ਸਾਰੇ ਕੈਮਰੇ ਜੀ, ਸਾਰੇ ਡਰਾਈਵਰ ਡਰੈਸਿਸ, यूनिफॉर्म फीमेल का सेफ वाहन जवान स्कीम के तहत ना जी सर सारी की सारी टर्म कंडीशन और फैसिलिटी ਦਿੱਤੀ ਜਾਏਗੀ।
ਕੈਮਰੇ। ਉਮੀਦ ਹੈਗੀ ਆ ਇਲਾਕੇ ਤੋਂ ਬੜੀ ਤੁਹਾਨੂੰ ਵੀ ਬੱਚੇ ਦਾਖਲ ਹੋਣਗੇ ਇੱਥੇ?
ਦੇਖੋ ਜੀ, ਮੈਂ ਤਾਂ ਇਲਾਕੇ ਨੂੰ ਵਿਸ਼ਵਾਸ ਦਿਲਾ ਸਕਦਾ ਨੰਬਰ ਇੱਕ। ਨੰਬਰ ਦੋ, ਮੇਰਾ ਤੀਹ ਸਾਲ ਦੀ ਸੇਵਾ ਨੂੰ ਦੇਖਦੇ ਹੋਏ ਉਹਨਾਂ ਨੂੰ ਮੇਰੇ ਤੇ ਇਤਬਾਰ ਕਰਕੇ ਔਰ ਇੱਕ ਜਿਹੜਾ ਚਾਂਸ ਹੈ, ਕੋਈ ਮੈਂ ਅੱਜ ਤਾਂ ਆਇਆ ਨਹੀਂ, ਤੇ ਉਸ ਪੁਆਇੰਟ ਆਫ View ਨਾਲ ਇਲਾਕਾ ਨਿਵਾਸੀਆਂ ਨੂੰ ਆਪਣੇ ਬੱਚਿਆਂ ਦੇ ਐਜੂਕੇਸ਼ਨ ਵਾਸਤੇ ਇੰਟਰਨੈਸ਼ਨਲ ਲੈਵਲ ਦੀ ਇੱਕ ਚਾਂਸ ਵਾਸਤੇ ਜੇ ਹੁਣ ਵੀ ਨਹੀਂ ਆਉਣਗੇ ਤਾਂ ਫਿਰ ਆਪਣਾ ਉਹਨਾਂ ਨੂੰ ਨੁਕਸਾਨ ਕਰਨਗੇ, ਕਿਉਂਕਿ ਮੈਂ ਤਾਂ ਬੱਚਿਆਂ ਨੂੰ ਪੜ੍ਹਾਉਣਾ ਹੀ ਪੜ੍ਹਾਉਣਾ। ਸੌ ਹੋਣ, ਦੋ ਸੌ ਹੋਣ, ਪੰਜ ਸੌ ਹੋਣ, ਹਜ਼ਾਰ ਹੋਣ, ਇਸ ਦਾ ਇਹ ਤਾਂ ਕੋਈ ਹੈ ਨਹੀਂ ਕਿ ਵੀ ਹਾਂ ਅੱਜ ਦੁਕਾਨ ਖੁੱਲ੍ਹ ਗਈ, ਕੱਲ੍ਹ ਨੂੰ ਚੁੱਪ ਹੋ ਕੇ ਬਹਿ ਜਾਵਾਂਗੇ। ਜਿਹੜੇ ਪੇਰੈਂਟਸ ਅ, ਜਿਹੜੇ ਨਾ ਜੀ ਅਵੇਅਰ ਨੇ, ਉਹ ਨਹੀਂ ਸੋਚਦੇ, ਉਹ ਤਾਂ ਫੈਸਲਾ ਲੈਂਦੇ ਨੇ ਕਿ ਹਾਂ, ਮੈਂ ਆਪਣੇ ਬੱਚੇ 'ਚ ਪ੍ਰਿੰਸੀਪਲ ਮੋਹਨ ਲਾਲ ਸ਼ਰਮਾ ਤੇ ਉਹਨਾਂ ਦੀ ਟੀਮ ਦੇ ਅੰਡਰ ਇਹਨਾਂ ਦਾ ਫਿਊਚਰ ਬਣਾਉਣਾ ਹੈ ਤੇ ਆਈਸੀਐਸਈ ਸਕੂਲ 'ਚ ਬੱਚੇ ਨੂੰ ਐਡਮਿਟ ਕਰਾਉਣਾ ਹੈ। ਬਹੁਤ ਬਹੁਤ thank you, ਨਮਸਕਾਰ, ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।